ਮਿਲੀ ਕਿ ਗੱਡੀ ਆ ਰਹੀ ਹੈ ਹਮਿਕਸਰ ਸਾਈਡ ਤੋਂ ਬਠਿੰਡਾ ਇੰਟਰ ਹੋ ਰਹੀ ਹੈ ਤੇ ਜੇ ਉਸ ਗੱਡੀ ਨੂੰ ਰੋਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਬਰਾਮਦ ਹੋ ਜਾਂਦਾ ਤੇ ਨਈਆਲਾ ਥਾਣੇ ਦੀ ਟੀਮ ਸਿਆਈਏ 2 ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜਿੱਦਾ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਗੱਡੀ ਆ ਰਹੀ ਸੀ Honda Amaze white ਗੱਡੀ ਨੰਬਰੀ PB03BP3598 ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚੋਂ ਸਾਨੂੰ 1.5 ਕਿਲੋ ਚਿੱਟਾ ਗ੍ਰਾਮਤ ਹੋਇਆ ਜੋ ਇੱਕ ਕਮਰਸ਼ੀਅਲ ਰਿਕਵਰੀ ਹੈ ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸੀ ਕੇ ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪੂ ਤੇ ਇਹਦੇ ਚੱਲਦੇ ਹੀ ਥਾਣਾ ਨਈਂਆਵਾਲਾ ਦੇ ਵਿੱਚ ਐਫ ਆਈ ਆਰ ਨੰਬਰ 284 ਅੰਡਰ ਸੈਕਸ਼ਨ uh, 21 ਸਬਸੈਕਸ਼ਨ 3 ਐਨ ਡੀ ਪੀ ਐਸ ਐਕਟ ਦਰਜ ਕਰ ਦਿੱਤਾ ਗਿਆ ਤਾਂ ਇਹ ਜਿਹੜੀ ਰਿਕਵਰੀ ਸੀ ਸਾਡੇ ਡੀ ਐਸ ਪੀ ਜਿਹੜੇ ਪੁੱਛੋ ਹੈਗੇ ਪਿਤਪਾਲ ਜੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਹੋਈ ਗਾਰਮ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹ ਕੀ ਕਰ ਰਹੇ ਹੁੰਦੇ ਸੀ ਇਹਨਾਂ ਵਿੱਚ ਜਿਹੜਾ 메ਨ ਅਕਿਊਜ਼ ਹੈ ਮਨਪ੍ਰੀਤ ਮਾਣਾ ਇਹਦੇ ਤੇ ਆਲਰੇਡੀ 5 ਐਫਆਈਆਰ ਰਜਿਸਟਰਡ ਹੈ ਜਿਹਦੇ ਵਿੱਚ 3 ਐਨਡੀ ਦੀ ਹੈ ਤੇ 2 ਆਈਪੀਸੀ ਦੀ ਹੈ ਤੇ ਕਾਫੀ ਇਨਸਾਨਾਂ ਤੋਂ ਇਸ ਮਤਲਬ ਤਸ਼ਕਰੀ ਦੇ ਵਿੱਚ ਸ਼ਾਮਿਲ ਰਿਮੈਂਬਰਿੰਗ ਬੰਬਾਇੰਗ ਹੈ ਕਾਰਾ ਇਹਨਾਂ ਦੀ ਖੁੱਤੀ ਜਿੱਤੇ ਕਿਸੇ ਹੋਣ ਇਹਦੇ ਵਿੱਚ ਜਿਹੜਾ ਦੂਜਾ ਕੋ ਅਕਿਊਜ਼ ਹੈ ਜਿਹੜਾ ਸੰਦੀਪ ਸਿੰਘ ਜਿਹੜਾ ਡਰਾਈਵ ਕਰ ਰਿਹਾ ਸੀ ਇਹ ਉਹਦੀ ਗੱਡੀ ਹੈ ਇਹ ਜਿਹੜਾ ਮਨਪ੍ਰੀਤ ਮਾਣਾ ਜੀ ਇਹ ਹੈਗੇ ਹਾਜ਼ਿਰ ਰਚਨ ਦਾ ਵੈਸੇ ਬੇਸਿਕਲੀ ਕੋਟਪਾਰਾ ਦਾ ਹੈ ਪਰ ਇਸ ਟੇਨ ਪ੍ਰੈਸੈਂਟਲੀ ਹੀ ਇਸ ਰੈਜ਼ਾਈਡਿੰਗ ਐਟ ਹਾਜ਼ਿਰਤਨ ਤੇ ਜਿਹੜਾ ਜਿਹੜਾ ਸੰਦੀਪ ਸਿੰਘ ਉਸਦੀਪੂ ਆ ਇਹ ਮਲਤਾਨੀਆ ਰੋਡ ਮੈਡਮ ਇਹ ਖੁਦ ਵੀ ਕਰਦੇ ਆ ਨਸ਼ਾ ਜੀ ਜਿਹੜਾ ਸੰਦੀਪ ਹੈ ਉਹ ਡਿਕਟਰ ਜੀ ਮੰਨਪ੍ਰੀ ਤੋਂ ਸਮਾਣਾ ਹੈ ਉਹਦੇ ਤੇ ਜੀ ਪੰਜ ਮੁਕਾਮੇ ਆ ਦੋ ਆਈਪੀਸੀ ਦੇ ਤੇ ਨੰਦੀ ਦੇ ਤੇ ਜਿਹੜਾ ਸੰਦੀਪ ਦੀਪੂ ਹੈ ਉਹਦੇ ਤੇ ਫਸਟ ਐਫਆਈਆ ਮੈਡਮ ਇਹ ਬੇਸਿਕ ਕੰਮ ਕੀ ਕਰਦੇ ਹੋ ਜੀ ਜਿਹੜਾ ਮੰਨਪ੍ਰੀ ਮਾਣਾ ਇਹ ਤਾਂ ਅਨਇੰਪਲੋਇਡ ਹੈ ਤੇ ਜਿਹੜਾ ਸੰਦੀਪ ਹੈ ਇੱਕ ਟੈਕਸੀ ਡਰਾਈਵਰ ਆਹ ਲੈ ਕੇ ਜੀ ਜੀ ਅਸੀਂ ਮਿਸਟਰ ਸਾਈਡ ਤੋਂ ਲੈ ਕੇ ਆ ਰਹੇ ਸੀ ਇਹਨਾਂ ਦੇ ਜੀ ਨੇ ਪਤਾ ਤਾਂ ਹਾਲੇ ਤਾਂ ਲੋਕਲ ਸਪਲਾਈ ਦਾ ਹੀ ਹੈ ਬਾਕੀ ਉਹਨਾਂ ਦੇ ਰਿਮਾਈਂਡ ਡਿਮਾਂਡ ਤੇ ਪਤਾ ਲੱਗੇਗਾ ਜਦੋਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਕੋਈ ਨਾ ਦੇਖਣਾ ਮਾਡਮ ਮੰਡੀ ਤੋਂ ਜਿੱਦੇ ਜਾ ਕੇ ਆਏ ਹਾਂ ਜੀ ਦਾ ਇੱਕ ਪਿੰਡ ਦਾ ਰਿਪੋਰਟ ਹੋਇਆ ਸੀਗਾ ਬੋਰਡ ਤਲਾਪਾ ਜੀ ਜੀ ਫਿਰ ਉੱਥੇ ਪਿੰਡ ਵਾਸੀਆਂ ਨੇ ਜਿਹੜਾ ਲਿਖੇ ਬਿਲਦਾ ਤਾਂ ਕੋਈ ਕੁਝ ਮਿਲਿਆ ਹੈ ਚੈੱਕ ਅੱਜ ਅਸੀ ਜੀ ਅਸਿਸਟ ਮਨੋਗੈਸਿਸ ਵੀ ਮੈਮ ਵੀ ਨਾਲ ਸੀਗੇ ਐਸਕੇ ਸਿਟੀ ਤੇ ਬਾਕੀ ਸਾਰੀ ਸਾਡੇ 6 ਐਸਐਚਓਜ਼ ਦੀ ਟੀਮ ਉੱਥੇ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ ਮੈਂ ਦੱਸੂਗੀ ਦੱਸਣਾ ਚਾਹੂੰਗੀ ਕਿ ਜਦੋਂ ਤੋਂ ਇਹਨਾਂ ਨੇ ਲਿਖਿਆ ਉਸ ਤੋਂ ਪਹਿਲਾਂ ਵੀ ਸਾਡੇ ਰੂਟੀਨਸ ਉੱਤੇ ਕੋਆਰਡੀਨੇਟ ਸਰਚ ਆਪਰੇਸ਼ਨਸ ਚੱਲ ਰਹੇ ਸੀਗੇ ਬਟ ਆਫਟਰ ਥਿਸ ਇਨਸੀਡੈਂਟ ਅਸੀਂ ਹੋਰ ਇਨਟੈਂਸੀਫਾਈ ਕਰ ਪੀਏ ਉੱਤੇ ਸਰਚ ਤੇ ਇਸ ਇਨਸੀਡੈਂਟ ਤੋਂ ਬਾਅਦ 6 ਮੁਕਦਮੇ ਦਰਜ ਕੀਤੇ ਗਏ ਆ ਅੱਜ ਵੀ ਉੱਥੇ ਰਿਕਵਰੀ ਹੋਈ ਹੈ ਤੇ ਅਸੀਂ ਐਫ ਆਈ ਆਰ ਲੌਂਚ ਕਰਾਂਗੇ ਉਹ ਜੀ ਅਸੀਂ ਆਫਟਰ ਰਜਿਸਟਰਿੰਗ ਦਾ ਐਫ ਆਈ ਆਰ ਅਸੀਂ ਦੱਸਾਂਗੇ ਹਾਂ ਜੀ ਚਿੱਟਾ ਜੀ ਚਿੱਟਾ ਜੀ ਹਾਂ ਜੀ ਮੈਮ ਇਸ ਤੋਂ ਹੱਫ ਤੱਕ ਇਹਨਾਂ ਦਾ ਵੀ ਇਹ ਹੋਰ ਮੋਟੇ ਵੀ ਮਦਦ ਹੋਊਗੀ ਕੰਮਾਂ ਤੇ ਟਿਕਣਾ ਪਿਆ ਦੇਖੋ ਇਟ ਇਜ਼ ਮੈਨੀ ਕੈਸਾ ਤੇ ਉਥੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਬਟ ਉਥੇ ਕੋਈ ਇਹੀ ਹੈ ਕਿ ਉਥੇ 3-4 ਜਿਹੜੇ ਹੁੰਦੇ ਆ ਨੋਨ ਪੈਡਲਰਸ ਉਹ ਉਹਨਾਂ ਨੂੰ ਉਹਨਾਂ ਦੇ ਐਫ ਆਈ ਆਰ ਵੀ ਬਹੁਤ ਹੈ ਔਰ ਜਿੱਦਾਂ ਹੀ ਉਹ ਬੇਲ ਤੇ ਆਂਦੇ ਆ ਉਹ ਦੁਬਾਰਾ ਉਹੀ ਕੰਮ ਸ਼ੁਰੂ ਕਰ ਦਿੰਦੇ ਨੇ ਤੇ ਰਿਪੀਟ ਆਫੈਂਡਰਸ ਹੈ ਉਥੇ ਇਹ ਨਹੀਂ ਹੈ ਕਿ ਨਵੇਂ ਮੁੰਡੇ ਵੇਚ ਰਹੇ ਹੋ ਉੱਥੇ ਜਿਹੜੇ ਪੁਰਾਣੇ ਵੇਚਦੇ ਸੀ ਉਹੀ ਹੁਣ ਵੀ ਕੰਟੀਨਿਊ ਹੀ ਕਰ ਰਹੇ ਨੇ ਮੈਂ ਸਾਰਾ ਲੋਕਾਂ ਦੇ ਘਰ ਘਾਏ ਗਏ ਨੇ ਕਿਉਂ ਕਿ ਕਿਉਂ ਨਹੀਂ ਉਹਨਾਂ ਨੂੰ ਉਥੇ ਦੀ ਅਸੀਂ ਉਸੇ ਪ੍ਰੋਸੈਸ ਨੂੰ ਅੱਜ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਨੋਟਿਸ ਸਰਵ ਕਰਾਂਗੇ ਤੇ ਉਹ ਪੱਟੇ ਦਾ ਸੋ ਜਿੰਦੇ ਗਲਤੀ ਹੁੰਦੀ ਵੀ ਉਹ ਨਜਾਇਜ਼ ਕਬਜ਼ੇ ਹੈ ਜਿਨ੍ਹਾਂ ਨੂੰ ਅਖਿਆ ਦੇ ਨਾਲ ਜੋੜਿਆ ਜਾਂਦਾ ਕਿ ਕਿਤੇ ਰਿਤਨ ਜੀ ਆਉਂਦੇ ਵੀ ਇਹ ਨੱਲੇ ਵਿੱਚ ਕੰਮ ਘਾਟਾ ਹੈ ਦੇਖੋ ਇਟ ਇਜ਼ ਅ ਜੁਆਇੰਂਟ ਐਫਰਟ ਹੁੰਦਾ ਸਿਵਲ ਦਾ ਤੇ ਪੁਲਿਸ ਦਾ ਉਹਦੇ ਵਿੱਚ ਅਸੀਂ ਪ੍ਰਾਇਮਰੀਲੀ ਉਹੀ ਟਾਰਗੇਟ ਕਰਦੇ ਹਾਂ ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਇਹਨਾਂ ਸਿਆਣਕਾਂ ਕਿਤਾਬ ਕਿਤਾਬ ਨਹੀਂ ਉਹਨਾਂ ਦਾ ਪ੍ਰਾਇਮਰੀਲੀ ਸਾਡਾ ਇਹੀ ਹੁੰਦਾ ਕਿ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਯਾ ਰਜਿਸਟਰੀ ਨਹੀਂ ਹੈ ਯਾ ਗਲਤ ਕਬਜ਼ੇ ਉਹਨਾਂ ਦੇ ਟਾਈਟਲ ਬਟ ਪ੍ਰਚਾਰ ਇਹ ਉਹਨਾਂ ਤੋਂ ਵੀ ਜੀ ਕਿਤਾਬ ਤਾਂ ਦੇਖੋ ਇੱਕ ਉਹਨੂੰ ਜੋੜ ਦਿੱਤਾ ਜਾਂਦਾ ਨਾਲ ਕਿਉਂਕਿ ਉਹਨਾਂ ਤੇ ਹੀ ਮੋਸਟਲੀ ਰਜਿਸਟਰਡ ਐਫਐਨਡੀਪੀਐਸ ਯਾ ਐਫਆਈਆਰਸ ਵੀ ਉਹਨਾਂ ਦੇ ਅਗੇਂਸਟ ਰਜਿਸਟਰਡ ਹੁੰਦੀ ਹੈ ਜਿਹੜੀ ਡੇਟ ਬਲੋਕ ਕਿਤਾਬ ਪੜਿਆ ਬੜੇ ਪੱਤਰ ਇੰਨਾ ਕੁਝ ਰੁਕਣ ਦੇ ਬਾਵਜੂਦ ਵੀ ਕਿ ਮੈਂ ਹਾਂ ਜੀ ਇਹ ਕਿੱਥੋਂ ਲੈ ਕੇ ਆ ਰਹੇ ਹੋ ਚਲੋ ਜੀ ਸੋ ਦਾ ਪਿਛਲਾ ਲੇਖ ਹੈ ਉਹ ਵੀ ਜ਼ਾਹਰ ਨੂੰ ਖਾਸ ਹਾਂ ਪਿਛਲਾ ਵੀ ਹੈ ਜਦ ਇਹ ਜਿਹੜਾ ਮਨਪ੍ਰੀਤ ਮਾਣਾ ਹੈ ਜਿਹੜਾ ਮੇਨ ਇਹਦੇ ਵਿੱਚ ਅਕਿਊਜ਼ ਹੈ ਉਹਦੇ ਤੇ ਆਲਰੇਡੀ ਐਫ ਆਈ ਆਰ ਦੇ ਹੀ ਸੌਰੀ ਐਨ ਡੀ ਦੇ ਹੀ ਐਫ ਆਈ ਆਰਸ ਹੈ 21 ਉਹ ਸਦਰ ਬਠਿੰਡਾ 2017 ਤੋਂ ਮਤਲਬ ਹੀ ਹੈ ਪਿਛਲੇ 8 ਸਾਲਾਂ ਤੋਂ ਇਹ ਜਿਹੜਾ ਮਨਪ੍ਰੀਤ ਮਾਣਾ ਹੈ ਇਸ ਕੰਮ ਦੇ ਵਿੱਚ ਰੁੱਝਿਆ ਹੋਇਆ ਮੈਡਮ ਜਿਵੇਂ ਇਸ ਤੇ ਜੀ ਦੱਸੇ 5 ਬੱਚੇ ਪਹਿਲਾਂ ਹਨ ਇਹਨਾਂ ਵਿੱਚ ਵੀ ਇਹਨਾਂ ਪਰਿਵਾਰਿਕ ਨੂੰ ਇਨਵੋਲਵ ਇਨਾਂ ਦੇ ਵਿੱਚ ਨਹੀਂ ਜੀ ਹਲੇ ਤੱਕ ਇਹੋ ਜਿਹਾ ਕੁਝ ਨਹੀਂ ਸੰਭਲਿਆ ਇਹ ਜਿਹੜਾ ਮਾਸਟਰ ਬ੍ਰੈਂਡ ਕੋਲ ਇਹ ਜਿਹੜਾ ਮੇਨ ਜੀ ਮਨਪ੍ਰੀਤ ਸਿੰਘ ਹੁਣਾ ਇਹ ਹੀ ਹੈ ਜੀ ਮੇਰੇ ਕੋਲ